ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਤੁਹਾਨੂੰ ਲਾਇਨਿੰਗ ਵਾਲੀ ਕੁੜਤੀ ਦੀ ਕਟਿੰਗ ਦੱਸਾਂਗੇ ਵੀ ਆਪਾਂ ਲਾਇਨਿੰਗ ਵਾਲੀ ਕੁੜਤੀ ਦੀ ਕਿੱਦਾਂ ਕਟਿੰਗ ਕਰਨੀ ਆ ਤੇ ਆਪਾਂ ਕਿੱਦਾਂ ਲਾਇਨਿੰਗ ਅਟੈਚ ਕਰਨੀ ਆ। ਦੇਖੋ ਜੀ, ਆਹ ਗਾ ਆਪਣੀ ਕੁੜਤੀ, ਆਪਣਾ ਮੈਚਿੰਗ ਸੂਟ ਆ ਜੀ। ਦੇਖੋ, ਆਹ ਕੱਲਾ ਕੁੜਤੀ ਦਾ ਕੱਪੜਾ ਗਾ, ਆ ਦੇਖੋ, ਇਹ ਆਪਣਾ ਸੂਟ ਆ ਜੀ। ਸਭ ਤੋਂ ਪਹਿਲਾਂ ਆਪਾਂ ਕੋਈ ਵੀ ਸੂਟ ਦੀ ਕਟਿੰਗ ਕਰਨੀ ਹੈਗੀ, ਚਾਹੇ ਪ੍ਰਿੰਟਡ ਸੂਟ ਆ, ਚਾਹੇ ਮੈਚਿੰਗ ਸੂਟ ਆ, ਚਾਹੇ ਵਰਕ ਵਾਲਾ ਸੂਟ ਆ, ਸਭ ਤੋਂ ਪਹਿਲਾਂ ਆਪਾਂ ਨਾ ਜਿਹੜਾ ਸਟੈਪ ਹੁੰਦਾ ਗਾ, ਆਪਾਂ ਲੰਬਾਈ ਤੇ ਚੌੜਾਈ ਲਾਉਣੀ ਹੁੰਦੀ ਹੈ ਜੀ। ਹਾਂਜੀ, ਦੇਖੋ ਜੀ, ਆਪਾਂ ਕੱਪੜਾ ਏਦਾਂ ਦੋ ਤਹਿਆਂ 'ਚ ਵਿਛਾ ਲਿਆ। ਇਹਦੇ ਨਾਲ ਮਤਲਬ ਕਿ ਜਿਹੜਾ ਸੂਟ ਤੇ ਪਹਿਲਾਂ ਵਰਕ ਹੋਇਆ ਹੁੰਦਾ, ਆਪਾਂ ਉਹਦਾ ਜਿਹੜੀ ਕਢਾਈ ਹੁੰਦੀ ਆ ਉਹ ਸੈਂਟਰ 'ਚ ਦਿੱਤੀ ਹੁੰਦੀ ਹੈ। ਇਹ ਵਾਲੇ ਸੂਟ ਤੇ ਵਰਕ ਆਪਾਂ ਆਪ ਕੀਤਾਗਾ, ਤਾਂ ਕਰਕੇ ਇਹਦਾ ਜਿਹੜਾ ਮਤਲਬ ਕਿ ਆਪਾਂ ਸਾਈਡ ਤੇ ਜਿੱਦਾਂ ਆਪਾਂ ਸੂਟ ਦੀ ਕਟਿੰਗ ਕਰਨੀ ਆ ਉਸ ਤਰ੍ਹਾਂ ਵਰਕ ਕੀਤਾ ਹੋਇਆ। ਇਹਦੇ ਆਪਾਂ ਦੋਵੇਂ ਪੱਲੇ ਦੀ ਜਿਹੜੀ ਕਟਿੰਗ ਹੈਗੀ ਉਹ ਇਕੱਠੀ ਹੋ ਜਾਣੀ ਹੈ ਜੀ। ਹੁਣ ਦੇਖੋ, ਜਿਹੜੀ ਆਪਣੀ ਕਮੀਜ਼ ਦੀ ਲੈਂਥ ਹੈਗੀ ਉਹ ਹੈਗੀ ਆ ਤਰਤਾਲੀ, ਯਾਨੀ ਕਿ ਤਰਤਾਲੀ ਇੰਚ। ਨੀਚੇ ਆ ਦੇਖੋ, ਇੰਨਾ ਕੱਪੜਾ ਨੀਚੇ ਇੱਧਰ ਵੀ ਤਰਪਾਈ ਨੂੰ ਆ ਤੇ ਪਿੱਛੇ ਵੀ ਤਰਪਾਈ ਨੂੰ ਛੱਡ ਕੇ ਆਪਾਂ ਇੱਥੋਂ ਨਾਪਣਾ ਵਾ ਜਿੱਥੇ ਤੱਕ ਆਪਣਾ ਵਰਕ ਹੋਇਆ ਹੋਇਆ। ਆਪਾਂ ਤਰਤਾਲੀ ਇੰਚ ਕਮੀਜ਼ ਤਿਆਰ ਰੱਖਣਾ, ਆਪਾਂ ਚੁਤਾਲੀ ਇੰਚ ਤੇ ਚੁਤਾਲੀ ਤੇ ਆਪਾਂ ਕਟਿੰਗ ਕਰਨੀ ਹੈ। ਠੀਕ ਹੈ ਜੀ, ਚੁਤਾਲੀ ਤੇ ਆਪਾਂ ਇੱਕ ਨਿਸ਼ਾਨੀ ਇੱਧਰ ਲਾ ਲਈ ਤੇ ਇੱਕ ਨਿਸ਼ਾਨੀ ਆਪਾਂ ਲਾ ਲੈਣੀ ਆ ਇੱਧਰ। ਆਪਾਂ ਇੱਕ ਇੰਚ ਐਕਸਟਰਾ ਲਿਆਗਾ। ਜੇ ਨੀਚੇ ਵਰਕ ਨਾ ਹੁੰਦਾ ਫੇਰ ਆਪਾਂ ਚਾਰ ਇੰਚ ਦੀ ਐਕਸਟਰਾ ਕਟਿੰਗ ਕਰਨੀ ਸੀ, ਤਿੰਨ ਇੰਚ ਨੀਚੇ ਤਰਪਾਈ ਵਾਸਤੇ, ਇੱਕ ਇੰਚ ਉੱਪਰ ਕਾਟ ਤੇ ਸਿਲਾਈ ਵਾਸਤੇ। ਹੁਣ ਆਪਾਂ ਲੈਣਾਗਾ ਘੇਰਾ। ਘੇਰਾ ਹੈਗਾ ਦੇਖੋ ਜੀ ਇਹਨਾਂ ਦਾ ਵੀਹ ਇੰਚ। ਆਪਾਂ ਘੇਰਾ ਇੱਥੋਂ ਸੈਂਟਰ ਚੋਂ ਨਾਪਣਾਗਾ। ਆ ਇਹਦਾ ਸੈਂਟਰ ਹੈਗਾ ਕੁੜਤੀ ਦਾ, ਸੈਂਟਰ ਆ ਵਾਲਾ, ਸੈਂਟਰ ਵਾਲਾ ਫੁੱਲ ਆ। ਆਪਾਂ ਵੀਹ ਇੰਚ ਆਪਣਾ ਘੇਰਾ ਤਿਆਰ ਆ। ਆਪਾਂ ਚਾਰ ਇੰਚ ਐਕਸਟਰਾ ਕਟਿੰਗ ਕਰਨੀ ਆ, ਚੌਵੀ ਇੰਚ ਤੇ ਕਟਿੰਗ ਕਰਨੀ ਆ। ਆਪਾਂ ਬਾਰਾਂ ਇੰਚ ਤੇ ਨਿਸ਼ਾਨ ਦੇਖੋ ਜੀ ਇੱਧਰ ਲਾ ਲਿਆ ਤੇ ਬਾਰਾਂ ਇੰਚ ਤੇ ਹੀ ਦੇਖੋ ਜੀ ਆਪਾਂ ਲਾਉਣਾ ਇੱਧਰ। ਆ ਲਓ ਜੀ, ਸਿਰਫ ਕੰਨੀ ਕੰਨੀ ਹੈਗੀ ਜਿਹੜੀ ਐਕਸਟਰਾ ਹੈਗੀ। ਦੇਖੋ ਜੀ, ਆ ਜਿਹੜੀ ਸਿਰਫ ਕੰਨੀ ਆ ਇਹ ਐਕਸਟਰਾ। ਹੁਣ ਆਪਾਂ ਸਾਰੇ ਹੀ ਨਾਪ ਸਾਰਾ ਹੀ ਨਾਪ ਲੈਣਾ। ਆਹ ਵਾਲਾ ਹਿੱਸਾ ਆਪਾਂ ਬਾਅਦ ਵਿੱਚ ਕਟਿੰਗ ਕਰਨ ਲੱਗੇ ਆਪਾਂ ਇਹ ਲਾ ਦੇਣਾ ਹੈਗਾ ਪੱਚੀ ਇੰਚ। ਪੱਚੀ ਇੰਚ ਆਪਾਂ ਇੱਕ ਸੈਂਟਰ 'ਚ ਨਿਸ਼ਾਨ ਲਾ ਲੈਣਾ ਇਹ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਜਿੰਨੀ ਵੀ ਆਪਾਂ ਮਾਰਕਿੰਗ ਕੀਤੀ ਹੈ, ਇਹਨਾਂ ਨੂੰ ਆਪਾਂ ਆਪਸ ਵਿੱਚ ਇੰਚੀ ਟੇਪ ਦੀ ਜਾਂ ਸਕੇਲ ਦੀ ਹੈਲਪ ਨਾਲ ਐਦਾਂ ਮਿਲਾ ਲੈਣਾ।
ਸੈਂਟਰ 'ਚ ਨਿਸ਼ਾਨ ਜੀ ਤੁਸੀਂ ਜ਼ਰੂਰ ਲਾਉਣਾ ਗਾ। ਜਿਹੜੀ ਆਪਣੀ ਆਹ ਵਾਲੀ ਆਹ ਵਾਲੀ ਆਪਣੀ ਨਿਸ਼ਾਨੀ ਲਾਈ ਹੋਈ ਆ ਅੱਧਾ ਇੰਚ ਐਕਸਟਰਾ, ਇਹ ਵੀ ਆਪਾਂ ਜੀ ਲਾ ਦੇਣਾ। ਨਹੀਂ ਜੇ ਆਪਾਂ ਨਾ ਲਾਹਿਆ, ਆਪਾਂ ਐਦਾਂ ਹੀ ਸਟਿਚਿੰਗ ਕੀਤੀ ਤਾਂ ਆਪਣਾ ਜਿਹੜਾ ਸੈਂਟਰ ਹੈਗਾ ਇਹ ਵਾਲਾ ਫੁੱਲ ਇੱਧਰ ਉੱਧਰ ਹੋ ਜਾਊਗਾ। ਆ ਲਓ ਜੀ, ਆਹ ਦੇਖੋ, ਆਹ ਆਪਣੀ ਕਮੀਜ਼ ਦੀ ਲੰਬਾਈ ਤੇ ਚੌੜਾਈ ਆ, ਇਹਦੀ ਆਪਾਂ ਕਰ ਲੈਣੀ ਆ ਜੀ ਕਟਿੰਗ। ਇਸ ਤਰ੍ਹਾਂ ਜੀ ਕਰ ਲੈਣੀ ਆ ਆਪਾਂ ਕਟਿੰਗ। ਆ ਦੇਖੋ ਜੀ, ਆਪਾਂ ਲੰਬਾਈ ਤੇ ਚੌੜਾਈ ਕਮੀਜ਼ ਦੀ ਲਾ ਲਈ। ਆ ਹੋ ਗਿਆ ਦੇਖੋ ਆਪਣਾ ਬਾਹਾਂ ਦਾ ਕੱਪੜਾ। ਬਾਹਾਂ ਦੀ ਕਟਿੰਗ ਆਪਾਂ ਤੁਹਾਨੂੰ ਫੇਰ ਦਿਖਾਉਣੇ ਆ। ਹੁਣ ਆਪਾਂ ਤੁਹਾਨੂੰ ਦੱਸਦੇ ਆ ਵੀ ਆਪਾਂ ਲਾਇਨਿੰਗ ਦੀ ਕਟਿੰਗ ਕਿੱਦਾਂ ਕਰਨੀ ਆ। ਹਾਂਜੀ, ਦੇਖੋ ਜੀ, ਆਪਣਾ ਲਾਇਨਿੰਗ ਦਾ ਕੱਪੜਾ ਇਹ ਵੀ ਆਪਾਂ ਦੋ ਤਹਿਆਂ ਦੇ ਵਿੱਚ ਵਿਛਾ ਲਿਆ, ਠੀਕ ਹੈ ਜੀ। ਜਦੋਂ ਆਪਾਂ ਲਾਇਨਿੰਗ ਕਮੀਜ਼ ਤੇ ਲਾਉਣੀ ਆ ਨਾ, ਆਪਾਂ ਨੂੰ ਹਮੇਸ਼ਾ ਵਾਸ਼ ਕਰਕੇ ਯੂਜ਼ ਕਰਨੀ ਚਾਹੀਦੀ ਆ, ਲਾਉਣੀ ਚਾਹੀਦੀ ਆ। ਬਿਨਾਂ ਧੋਤੇ ਲਾਇਨਿੰਗ ਆਪਾਂ ਨੂੰ ਸੂਟ ਤੇ ਨਹੀਂ ਲਾਉਣੀ ਚਾਹੀਦੀ। ਦੇਖੋ, ਜਦੋਂ ਆਪਾਂ ਲਾਇਨਿੰਗ ਦੀ ਕਟਿੰਗ ਕਰਨੀ ਆ ਨਾ, ਜਿੱਦਾਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਆ ਉਦਾਂ ਹੀ ਆਪਾਂ ਦੋ ਤਹਿਆਂ 'ਚ ਰੱਖ ਲੈਣੀ ਹੈਗੀ। ਦੇਖੋ, ਜਿਹੜਾ ਕੋਈ ਇਹਦੇ ਵਿੱਚ ਕਾਣ ਆ ਉਹ ਆਪਾਂ ਜ਼ਰੂਰ ਕੱਢ ਲੈਣਾ, ਕਿਉਂਕਿ ਧੋਣ ਤੋਂ ਬਾਅਦ ਇਹਦੇ ਵਿੱਚ ਜੀ ਹਰ ਜਿਹੜਾ ਕਾਣ ਹੁੰਦਾ ਉਹ ਐਦਾਂ ਹੋ ਜਾਂਦੇ ਨੇ ਪੱਲੇ। ਦੇਖੋ, ਆਪਾਂ ਲਾਇਨਿੰਗ ਧੋ ਕੇ ਪ੍ਰੈਸ ਕੀਤੀ ਹੈਗੀ। ਹੁਣ ਜਿਹੜੀ ਆਪਾਂ ਇਹਦੀ ਵਾਧ ਘਾਟ ਆ, ਇਹ ਆਪਾਂ ਕੱਢ ਦੇਣੀ ਆ। ਜਿੰਨੀ ਤੁਹਾਡੀ ਕਮੀਜ਼ ਰੈਡੀ ਹੈਗਾ, ਜਿੱਦਾਂ ਇਹ ਕਮੀਜ਼ ਤਰਤਾਲੀ ਇੰਚ ਰੈਡੀ ਹੈਗਾ, ਠੀਕ ਆ ਜੀ, ਆਪਾਂ ਲਾਇਨਿੰਗ ਦੀ ਜਿਹੜੀ ਕਟਿੰਗ ਹੈਗੀ ਆਪਾਂ ਚਾਲੀ ਇੰਚ ਤੇ ਕਰਨੀ ਆ, ਠੀਕ ਹੈ ਜੀ। ਇੱਕ ਡੇਢ ਇੰਚ ਇਹਦੀ ਲੇੜ ਮੁੜ ਜਾਣੀ ਆ ਲਾਇਨਿੰਗ ਦੀ, ਜਿੰਨੀ ਮਤਲਬ ਕਿ ਚਾਹੀਦੀ ਹੁੰਦੀ ਆ ਉਨੀ ਆਪਾਂ ਨੂੰ ਬਿਲਕੁਲ ਸਹੀ ਆਊ। ਆਪਾਂ ਚਾਲੀ ਇੰਚ ਤੇ ਨਿਸ਼ਾਨ ਲਾ ਲਿਆ ਇੱਥੇ, ਇੱਕ ਚਾਲੀ ਇੰਚ ਤੇ ਲਾ ਲਿਆ ਆਪਾਂ, ਦੇਖੋ ਜੀ ਇੱਥੇ, ਠੀਕ ਆ ਜੀ। ਹੁਣ ਆਪਾਂ ਜਿਹੜੀ ਲਾਇਨਿੰਗ ਦੀ ਕਟਿੰਗ ਆ ਉਹ ਕਿੱਦਾਂ ਕਰਨੀ ਆ, ਆਪਾਂ ਪੱਲੇ ਲੈਣੇ ਨੇ, ਚਾਹੇ ਤੁਸੀਂ ਇੱਕ ਲੈ ਲਓ ਚਾਹੇ ਦੋਵੇਂ ਲੈ ਲਓ। ਇਹ ਇਸ ਤਰ੍ਹਾਂ ਜੀ ਉੱਪਰ ਵਿਛਾ ਕੇ ਇਸ ਤਰ੍ਹਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਉੱਪਰ ਵਿਛਾ ਲੈਣੇ ਆ ਕੱਪੜਾ। ਉੱਪਰ ਰੱਖਣ ਤੋਂ ਬਾਅਦ ਬਸ ਆਪਾਂ ਕਟਿੰਗ ਕਰ ਲੈਣੀ ਆ, ਆਪਾਂ ਕੁਛ ਨਹੀਂ ਨਾਪਣਾ। ਇੱਕ ਆਪਾਂ ਜਿਹੜੀ ਲਾਇਨਿੰਗ ਹੁੰਦੀ ਆ ਉਹ ਆਪਾਂ ਆਪਣੀ ਕਮੀਜ਼ ਦੀ ਤਰਪਾਈ ਤੋਂ ਉੱਚੀ ਰੱਖਣੀ ਹੁੰਦੀ ਆ, ਬਸ ਇੱਕ ਆਹ ਤਰੀਕਾ। ਕੋਈ ਆਪਾਂ ਨੂੰ ਲਾਇਨਿੰਗ ਐਦਾਂ ਫਿਟ ਐਦਾਂ ਚੜਾਈ 'ਚ ਜ਼ਿਆਦਾ ਕੱਟਣ ਦੀ ਜ਼ਰੂਰਤ ਨਹੀਂ। ਜ਼ਿਆਦਾ ਕੱਟਣ ਦੀ ਜ਼ਰੂਰਤ ਤਾਂ ਹੁੰਦੀ ਹੈ ਜੇ ਆਪਾਂ ਲਾਇਨਿੰਗ ਧੋ ਕੇ ਨਹੀਂ ਯੂਜ਼ ਕਰਦੇ, ਫਿਰ ਲਾਇਨਿੰਗ ਆਪਣੀ ਸੁੰਗੜ ਜਾਂਦੀ ਹੈਗੀ ਤੇ ਆਪਣੀ ਕਮੀਜ਼ ਖਰਾਬ ਹੋ ਜਾਂਦਾ। ਜਦੋਂ ਆਪਾਂ ਚੰਗੀ ਤਰ੍ਹਾਂ ਲਾਇਨਿੰਗ ਨੂੰ ਧੋ ਕੇ ਯੂਜ਼ ਕਰਦੇ ਆਂਗੇ ਤਾਂ ਕਦੇ ਵੀ ਆਪਣੀ ਲਾਇਨਿੰਗ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਆਪਾਂ ਇਸ ਤਰ੍ਹਾਂ ਜੀ ਇਹਦੀ ਕਟਿੰਗ ਕਰ ਲੈਣੀ ਹੈ।
ਆਹ ਦੇਖੋ ਜੀ, ਆਪਾਂ ਲਾਇਨਿੰਗ ਦੀ ਕਰ ਲਈ ਕਟਿੰਗ। ਲਾਇਨਿੰਗ ਦੀ ਕਟਿੰਗ ਦੇਖੋ ਆਪਾਂ ਇੰਨੀ ਘੱਟ ਕੀਤੀ ਹੈਗੀ, ਇੰਨਾ ਹਿੱਸਾ ਤਰਪਾਈ 'ਚ ਆ ਜਾਣਾ ਆ, ਇੰਨੀ ਕੁ ਆਪਣੀ ਲੇੜ ਮੁੜ ਜਾਣੀ ਹੈ, ਇੰਨੀ ਆਪਾਂ ਨੂੰ ਲਾਇਨਿੰਗ ਘੱਟ ਕਟਿੰਗ ਕਰਨੀ ਚਾਹੀਦੀ ਆ। ਹੁਣ ਆਪਾਂ ਅਟੈਚ ਕਿੱਦਾਂ ਕਰਨੀ ਆ? ਦੇਖੋ, ਆਪਾਂ ਮਸ਼ੀਨ ਦੇ ਵੱਡੇ ਵਖੇ ਦੇ ਨਾਲ ਸਾਰੇ ਸਿਲਾਈ ਲਾ ਲੈਣੀ ਆ। ਤੁਹਾਨੂੰ ਸਿਲਾਈ ਲਾ ਕੇ, ਸਿਲਾਈ ਲਾਉਣ ਤੋਂ ਪਹਿਲਾਂ ਆਪਾਂ ਨੀਚੇ ਜਿਹੜੀ ਲੇੜ ਮੋੜਨੀ ਹੁੰਦੀ ਆ, ਫੋਲਡ ਕਰਨਾ ਹੁੰਦਾ। ਇਹਨਾਂ ਦੋਵੇਂ ਪੱਲੇ ਫੋਲਡ ਕਰਕੇ ਫਿਰ ਆਪਾਂ ਤਿੰਨੇ ਪਾਸੇ ਸਿਲਾਈ ਲਾ ਲੈਣੀ ਹੈ। ਇਹਦੇ ਚ ਆਪਾਂ ਸਾਰੀ ਇਹਨੂੰ ਲਾਇਨਿੰਗ ਨੂੰ ਸਿਲਾਈ ਦੇ ਨਾਲ ਅਟੈਚ ਕਰ ਲੈਣਾ। ਅਟੈਚ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਕਾਟਾਂ ਪਾ ਕੇ ਦਿਖਾਵਾਂਗੇ ਕਮੀਜ਼ ਦੀਆਂ। ਆਹ ਦੇਖੋ ਜੀ, ਇਸ ਤਰ੍ਹਾਂ ਨਾ ਆਪਾਂ ਵੱਡੇ ਵਖੇ ਦੇ ਨਾਲ ਸਿਲਾਈ ਲਾ ਕੇ ਆਪਾਂ ਜਿਹੜੀ ਲਾਇਨਿੰਗ ਸੀ ਕੁੜਤੀ ਦੇ ਨਾਲ, ਕੱਪੜੇ ਨਾਲ ਜਾਣੀ ਅਟੈਚ ਕਰ ਲਈ। ਦੇਖੋ, ਕੋਈ ਵੀ ਕੱਪੜਾ ਆਪਣਾ ਵੱਧ ਘੱਟ ਨਹੀਂ, ਕਿਸੇ 'ਚ ਵਲ ਨਹੀਂ ਪੈਂਦੇ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਤੇ ਆਪਾਂ ਨੀਚੇ ਲਾਈ ਸੀਗੀ ਲੇੜ, ਇਸ ਤਰ੍ਹਾਂ ਫੋਲਡ ਕੀਤਾ ਸੀ ਕੱਪੜਾ। ਇਹ ਫੋਲਡ ਕਰਨ ਤੋਂ ਬਾਅਦ ਫੇਰ ਆਪਾਂ ਸਿਲਾਈ ਲਾਉਣੀ ਹੈਗੀ। ਜਦੋਂ ਤੁਸੀਂ ਤਰਪਾਈ ਕਰੋਗੇ, ਕੋਈ ਵੀ ਮਤਲਬ ਸੂਟ ਦੀ ਤਰਪਾਈ ਕਰੋਗੇ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਇਸ ਤਰ੍ਹਾਂ ਵੱਡੇ ਵਖੇ ਦੇ ਨਾਲ ਲਾਇਨਿੰਗ ਅਟੈਚ ਕਰਨ ਤੋਂ ਬਾਅਦ ਹੀ ਆਪਾਂ ਇਹਦੀ ਜਿਹੜੀ ਮਾਰਕਿੰਗ ਆ ਉਹ ਕਰਨੀ ਆ। ਆਹ ਦੇਖੋ ਜੀ, ਆਪਾਂ ਨਾ ਦੋਵੇਂ ਪੱਲੇ ਇਕੱਠੇ ਕਰਕੇ ਏਦਾਂ ਚਾਰ ਤਹਿਆਂ ਦੇ ਵਿੱਚ ਰੱਖ ਲਏ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਰੱਖ ਲੈਣਾ ਇਸ ਤਰ੍ਹਾਂ। ਹੁਣ ਜੀ ਦੇਖੋ, ਕੁਝ ਵੀ ਨਹੀਂ ਕਰਨਾ, ਕੋਈ ਆਪਾਂ ਇਹਦੇ ਵਿੱਚ ਢਿੱਲ ਨਹੀਂ ਦੇਣੀ, ਲੂਜ਼ਿੰਗ ਨਹੀਂ ਦੇਣੀ, ਕੁਝ ਨਹੀਂ ਦੇਣਾ ਹੈਗਾ। ਦੇਖੋ, ਜਿਹੜੇ ਮਤਲਬ ਕਿ ਭੈਣਾਂ ਬਹੁਤ ਜ਼ਿਆਦਾ ਫਿੱਟ ਸੂਟ ਪਾਉਂਦੀਆਂ ਨੇ ਨਾ, ਬਿਲਕੁਲ ਹੀ ਟਾਈਟ, ਉਹਨਾਂ ਨੇ ਵੀ ਲੂਜ਼ਿੰਗ, ਦੇਖੋ ਆ ਇੰਨਾ ਹਿੱਸਾ ਹੁੰਦਾ ਆਪਣਾ ਅੱਧਾ ਇੰਚ, ਉਹਨਾਂ ਨੇ ਵੀ ਸਿਰਫ ਆ ਜਿਹੜੀ ਆਹ ਵਾਲੀ ਲਾਈਨ ਆਗੀ, ਠੀਕ ਹੈ, ਇੰਨੀ ਕੁ ਮਤਲਬ ਕਿ ਲੂਜ਼ਿੰਗ ਦੇਣੀ ਆ, ਉਹ ਵੀ ਮਾਰਕਿੰਗ 'ਚ ਨਹੀਂ ਦੇਣੀ। ਜਦੋਂ ਤੁਸੀਂ ਮਾਰਕਿੰਗ ਨਾਰਮਲ ਸੂਟ ਵਾਂਗੂ ਕਰ ਲਓ, ਜਦੋਂ ਤੁਸੀਂ ਸਾਈਡ ਸਿਲਾਈ ਲਾਉਣੀ ਆ ਉਦੋਂ ਹਲਕੀ ਜਿਹੀ ਦੇ ਸਕਦੇ ਹੋ, ਉਹ ਵੀ ਜਿਹੜੇ ਪੂਰੇ ਫਿੱਟ ਸੂਟ ਪਾਉਂਦੀਆਂ ਨੇ। ਦੇਖੋ, ਮੈਂ ਜਿੰਨੇ ਵੀ ਲਾਇਨਿੰਗ ਵਾਲੇ ਸੂਟ ਸਟਿਚ ਕੀਤੇ ਨੇ, ਮੈਂ ਕਦੇ ਉਹਦੇ ਵਿੱਚ ਵੀ ਇਹਦੇ ਤੇ ਲਾਇਨਿੰਗ ਲੱਗੀ ਹੋਈ ਹੈ, ਇਹ 'ਚ ਲੂਜ਼ਿੰਗ ਦੇਣੀ ਆ, ਬਸ ਬਿਲਕੁਲ ਨਹੀਂ ਦੇਣੀ ਹੈਗੀ। ਸਾਰੇ ਸੂਟ ਸਹੀ ਆਉਂਦੇ ਨੇ ਜੀ। ਤੇ ਆਪਾਂ ਜਿਵੇਂ ਨਾਰਮਲ ਸੂਟ ਦੀ ਸਟਿਚਿੰਗ ਤੇ ਕਟਿੰਗ ਕਰਦੇ ਆ, ਉਦਾਂ ਹੀ ਕਰਨੀ ਆ, ਬਸ ਇਹਦਾ ਵਿੱਚ ਆਹੀ ਫਰਕ ਹੁੰਦਾ, ਆਪਾਂ ਲਾਇਨਿੰਗ ਨੂੰ ਕੱਟ ਕੇ ਇਹਦੇ ਨਾਲ ਅਟੈਚ ਕਰਨਾ ਹੁੰਦਾ। ਹੁਣ ਦੇਖੋ ਜੀ, ਇਹਨਾਂ ਦਾ ਜਿਹੜਾ ਤੀਰਾ ਗਾ, ਤੀਰਾ ਰੱਖਣਾ ਗਾ ਆਪਾਂ ਸਾਢੇ ਛੇ ਇੰਚ। ਆਪਾਂ ਇੱਥੇ ਸਾਢੇ ਛੇ ਇੰਚ ਤੇ ਕਰ ਲਿਆ ਮਾਰਕ। ਤੇ ਜਿਹੜਾ ਇਹਨਾਂ ਦਾ ਮੋਢਾ ਗਾ ਉਹ ਰੱਖਣਾ ਆਪਾਂ ਦੇਖੋ ਸਾਢੇ ਸੱਤ ਇੰਚ। ਸਾਢੇ ਸੱਤ ਇੰਚ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਮੋਢਾ ਸਾਢੇ ਸੱਤ ਹੀ ਰੱਖਦੇ ਆ। ਤੀਰਾ ਰੱਖਣਾ ਸਾਢੇ ਛੇ ਇੰਚ। ਜੇ ਤੁਹਾਡਾ ਗਲਾ ਛੋਟਾ ਜਾਂ ਬੈਂਡ ਨੈਕ ਆ ਤਾਂ ਤੁਸੀਂ ਤੀਰਾ ਸੱਤ ਰੱਖਣਾਗਾ। ਜੇ ਤੁਸੀਂ ਮਤਲਬ ਕਿ ਗਲਾ ਡੀਪ ਪਾਉਣੇ ਹੋ ਬਹੁਤ ਜ਼ਿਆਦਾ, ਜਿੱਦਾਂ ਸੱਤ, ਅੱਠ, ਨੌਂ, ਠੀਕ ਹੈ ਜੀ, ਫਿਰ ਜਿਹੜਾ ਤੁਸੀਂ ਤੀਰਾ ਗਾ ਉਹ ਰੱਖਣਾ ਛੇ ਇੰਚ। ਹੁਣ ਆਪਾਂ ਦੇਖੋ ਇੱਥੇ ਸਾਢੇ ਛੇ ਰੱਖਿਆ, ਇੱਥੋਂ ਆਪਾਂ ਅੱਧਾ ਇੰਚ ਘਟਾ ਦੇਣਾ ਜੀ, ਇੱਥੇ ਆਪਾਂ ਛੇ ਇੰਚ ਤੇ ਮਾਰਕ ਕਰ ਲੈਣਾ।
ਸਕੇਲ ਦੇ ਨਾਲ ਨਾ ਇਹਦਾ ਬਾਕਸ ਬਣਾ ਲੈਣਾ ਇਸ ਤਰ੍ਹਾਂ। ਆਹ ਲਓ ਜੀ, ਇਹ ਬਾਕਸ ਬਣਾਉਣ ਤੋਂ ਬਾਅਦ ਹੁਣ ਆਪਾਂ ਪਾਉਣੀਆਂ ਨੇ ਜੀ ਮੋਢੇ ਦੀਆਂ ਕਾਟਾਂ। ਪਹਿਲੀ ਕਾਟ ਪੈਂਦੀ ਹੁੰਦੀ ਹੈ ਤੀਰੇ 'ਚ, ਵੀ ਤੀਰੇ ਦੀ ਤਿਰਸੀ ਕਾਟ ਇਹ ਪਾਉਣੀ ਆ। ਦੇਖੋ ਆ ਥੋੜੀ ਜਿਹੀ ਜਿਹੜੀ ਵਾਧ ਕਾਟ ਹੈ ਆਪਣੀ ਉੱਪਰ ਕੱਢ ਕੇ ਰੱਖੀ ਹੋਈ ਆ, ਆਪਾਂ ਇੱਥੋਂ ਪਾਉਣੀ ਆ। ਇਹ ਆਪਾਂ ਪਾਉਣੀ ਆ ਦੇਖੋ ਅੱਧੇ ਇੰਚ ਦੀ ਕਾਟ ਇਹ, ਠੀਕ ਆ ਜੀ, ਅੱਧੇ ਇੰਚ ਦੀ ਕਾਟ ਪਾਉਣੀ ਹੈਗੀ। ਇਹ ਪਊ ਕਿੱਦਾਂ, ਇਹਨੇ ਐਦਾਂ ਤਿਰਸੀ ਪੈ ਜਾਣਾ, ਇਹ ਦੋਵੇਂ ਪੱਲਿਆਂ 'ਚ ਪੈਂਦੀ ਆ। ਦੇਖੋ ਮੈਨੂੰ ਨਾ ਇੱਕ ਦੋ ਮੈਸੇਜ ਆਏ ਨੇ ਵੀ ਦੀਦੀ ਇਹ ਵਾਲੀ ਕਾਟ ਦੋਵੇਂ ਪੱਲਿਆਂ 'ਚ ਪੈਂਦੀ ਆ। ਹਾਂਜੀ ਜੀ, ਇਹ ਫਰੰਟ ਵਾਲੇ 'ਚ ਵੀ ਤੇ ਬੈਕ ਵਾਲੇ 'ਚ ਵੀ, ਦੋਵਾਂ 'ਚ ਪੈਂਦੀ ਆ। ਅੱਧੇ ਇੰਚ ਦੀ ਕਾਟ ਆਪਾਂ ਇੱਥੇ ਪਾਤੀ, ਅੱਧਾ ਇੰਚ ਆਪਾਂ ਆ ਕੇ ਇੱਥੇ ਘਟਾ ਲਿਆ। ਹੁਣ ਆਪਾਂ ਪਾਉਣੀਆਂ ਨੇ ਮੋਢੇ ਦੀਆਂ ਕਾਟਾਂ। ਫਰੰਟ ਵਾਲੀ ਪਊ ਦੇਖੋ ਜੀ ਇੱਕ ਇੰਚ ਤੇ, ਤੇ ਜਿਹੜੀ ਬੈਕ ਵਾਲੀ ਕਾਟ ਆ ਗਈ ਇਹ ਪਊ ਦੋ ਇੰਚ ਤੇ। ਹੁਣ ਜਿਹੜੀ ਆਪਾਂ ਮੋਢੇ ਨੂੰ ਗਲਾਈ ਦੇਣੀ ਆ, ਉਹ ਦੇਣੀ ਆ ਦੇਖੋ ਜੀ ਆਪਾਂ Breast ਦੇ ਹਿਸਾਬ 'ਚ। ਦੇਖੋ ਇਹਨਾਂ ਦੀ Breast ਹੈਗੀ ਹੈਗੀ ਉੱਨੀ ਇੰਚ, ਉੱਨੀ ਦਾ ਅੱਧ ਹੋ ਗਿਆ ਸਾਢੇ ਨੌ ਇੰਚ। ਆਪਾਂ ਸਾਡੇ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਆਪਾਂ ਸਾਢੇ ਨੌ ਇੰਚ ਤੇ ਮਾਰਕ ਕਰ ਲੈਣਾ ਇਸ ਤਰ੍ਹਾਂ। ਇੱਥੋਂ ਇਹਦਾ ਹਾਫ ਕਰ ਲੈਣਾ, ਜਿੰਨਾ ਆਇਆ ਉਹ ਤੇ ਆਪਾਂ ਦੇਖੋ ਜੀ ਇੱਧਰ ਨਿਸ਼ਾਨੀ ਲਾ ਲੈਣੀ ਆ। ਤੇ ਪਿਛਲੀ ਕਾਟ ਪਾਉਣ ਵਾਸਤੇ ਪਾਉਣ ਲਾਉਣੀ ਆ ਨਿਸ਼ਾਨੀ ਆਪਾਂ ਪੰਜ ਇੰਚ ਤੇ। ਹੁਣ ਆਪਾਂ ਇਹ ਮੋਢੇ ਦੀਆਂ ਪਾਉਣੀਆਂ ਨੇ ਕਾਟਾਂ, ਯਾਨੀ ਕਿ ਗਲਾਈ ਦੇਣੀ ਆ। ਆ ਲਓ ਜੀ, ਆ ਹੋ ਗਈ ਪਿਛਲੀ ਤੇ ਆ ਹੋ ਗਈ ਦੇਖੋ ਜੀ ਫਰੰਟ ਵਾਲੀ ਕਾਟ, ਠੀਕ ਹੈ ਜੀ। ਆ ਦੇਖੋ ਹੁਣ ਆਪਣੀ ਆ ਇੰਨਾ ਹਿੱਸਾ ਸਾਰਾ ਆਪਣੇ ਪ੍ਰੋਪਰ ਰੈਡੀ ਹੋ ਗਿਆ, ਮੋਢੇ ਦੀਆਂ ਕਾਟਾਂ ਪੈ ਗਈਆਂ। ਇਸ ਤਰ੍ਹਾਂ ਕਾਟਾਂ ਪਾਉਣ ਦੇ ਨਾਲ ਕਦੇ ਵੀ ਆਪਣੇ ਮੋਢੇ 'ਚ ਝੋਲ ਨਹੀਂ ਪੈਂਦਾ, ਮੋਢੇ 'ਚ ਵਲ ਨਹੀਂ ਪੈਂਦੇ ਤੇ ਮੋਢੇ ਡਿੱਗਦੇ ਨਹੀਂ ਹੈਗੇ। ਹੁਣ ਆਪਾਂ ਰੱਖਣੀ ਆ ਸਾਈਡ ਸਿਲਾਈ। ਦੇਖੋ ਸਾਈਡ ਸਿਲਾਈ ਰੱਖਣੀ ਆ ਆਪਾਂ ਤੇਈ ਇੰਚ। ਜਿਹੜੀ ਆਪਾਂ ਕਮਰ ਰੱਖਣੀ ਆ, ਕਮਰ ਰੱਖਣੀ ਆ ਆਪਾਂ ਸਾਢੇ ਚੌਦਾਂ ਇੰਚ। ਸਾਢੇ ਚੌਦਾਂ ਇੰਚ ਤਕਰੀਬਨ ਹਰ ਇੱਕ ਸਾਈਜ਼ ਦੇ ਵਿੱਚ ਕਮਰ ਆ ਜਿਹੜੀ। ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਕਿੰਨੇ ਤੇ ਰੱਖੀਏ। ਸਾਢੇ ਚੌਦਾਂ ਇੰਚ ਤੇ ਕਮਰ ਦਾ ਨਿਸ਼ਾਨ ਲਾਉਣ ਦੇ ਨਾਲ ਬਿਲਕੁਲ ਆਪਣੀ ਜਿਹੜੀ ਫਿਟਿੰਗ ਆ ਸਹੀ ਆਉਂਦੀ ਆ। ਜੇ ਕੋਈ ਜ਼ਿਆਦਾ ਹੈਵੀ ਸਾਈਜ਼ ਆ ਜਿੱਦਾਂ ਛੱਬੀ ਸਤਾਈ, ਤਾਂ ਉਹਦੇ ਵਿੱਚ ਤੁਸੀਂ ਕਮਰ ਪੰਦਰਾਂ ਇੰਚ ਵੀ ਰੱਖ ਸਕਦੇ ਹੋਗੇ, ਠੀਕ ਹੈ ਜੀ। ਹੁਣ ਆਪਾਂ ਦੇਖੋ ਕਮਰ ਰੱਖ ਲਈ, ਹਿੱਪ ਦਾ ਸਾਈਡ ਸਿਲਾਈ ਦਾ ਨਿਸ਼ਾਨ ਲਾ ਲਿਆ। ਹੁਣ ਦੇਖੋ ਜਿਹੜੀ ਇਹਨਾਂ ਦੀ ਕਮਰ ਆ, ਕਮਰ ਹੈਗੀ ਆ ਸੋਲਾਂ ਇੰਚ, ਠੀਕ ਆ ਜੀ। ਸੋਲਾਂ ਦਾ ਹਾਫ ਹੋ ਗਿਆ ਅੱਠ ਇੰਚ, ਇੱਕ ਇੰਚ ਆਪਾਂ ਇਹਦੇ ਵਿੱਚ ਪਲੱਸ ਕਰਨਾ, ਆਪਾਂ ਨੌ ਇੰਚ ਤੇ ਨਿਸ਼ਾਨ ਲਾਉਣਾ, ਕਿਉਂਕਿ ਇੱਕ ਇੰਚ ਆਪਾਂ ਤਾਂ ਲਾਇਆ। ਇੱਥੇ ਆਪਣੀ ਜਿਹੜੀ ਪਲੇਟਾਂ 'ਚ ਡੂੰਘਾਈ ਹੈਗੀ, ਉਹ ਡੂੰਘਾਈ ਦੇਣ ਤੋਂ ਬਾਅਦ ਆਪਣੀ ਜਿਹੜੀ ਕਮਰ ਆ ਉਹ ਸੋਲਾਂ ਇੰਚ ਹੀ ਰੈਡੀ ਰਹਿ ਜੂਗੀ।
ਤੇ ਇਹਨਾਂ ਦੀ ਦੇਖੋ ਜੀ ਹਿੱਪ ਹੈਗੀ ਹੈਗੀ ਦਸ ਇੰਚ, ਵੀਹ ਇੰਚ, ਵੀਹ ਦਾ ਹਾਫ ਹੋ ਗਿਆ ਦਸ। ਆਪਾਂ ਹਿੱਪ 'ਚ ਕੁਝ ਵੀ ਵਧਾਉਣਾ ਘਟਾਉਣਾ ਨਹੀਂ, Breast 'ਚ ਕੁਝ ਵਧਾਉਣਾ ਘਟਾਉਣਾ ਨਹੀਂ, ਸਿਰਫ ਆਪਾਂ ਕਮਰ 'ਚ ਇੱਕ ਇੰਚ ਪਲੱਸ ਕਰਕੇ ਰੱਖਣਾ ਹੁੰਦਾ। ਜਿਹੜਾ ਤੁਸੀਂ ਇੱਕ ਇੰਚ ਪਲੱਸ ਕਰੋਗੇ ਉਹ ਤੁਸੀਂ ਪਲੇਟਾਂ 'ਚ ਦੇਣਾ ਗਾ, ਪਲੇਟਾਂ 'ਚ ਵੱਧ ਘੱਟ ਨਹੀਂ ਦੇਣਾ। ਜਿੰਨਾ ਤੁਸੀਂ ਪਲੱਸ ਕੀਤਾ ਉਨਾ ਹੀ ਤੁਸੀਂ ਪਲੇਟਸ 'ਚ ਦੇਣਾ, ਫਿਰ ਤੁਹਾਡੀ ਫਿਟਿੰਗ ਆ ਜਿਹੜੀ ਪ੍ਰੋਪਰ ਬਣੂਗੀ। ਹੁਣ ਆਹ ਸਾਈਡ ਸਿਲਾਈ ਵਾਲੀ ਆਪਾਂ ਨੂੰ ਫਿਟਿੰਗ ਵਾਲੀ ਸਿਲਾਈ ਲਾਉਣ ਖਾਤਰ ਆਪਾਂ ਕੀ ਕਰਨਾ, ਇੱਥੋਂ ਢਾਈ ਇੰਚ ਤੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਸਕੇਲ ਦੇ ਨਾਲ ਆਪਾਂ ਐਦਾਂ ਮਿਲਾ ਲੈਣਾ ਤੇ ਆਹ ਵਾਲੀ ਇੱਥੇ ਨਹੀਂ ਮਿਲਾਉਣਾ, ਇੱਥੇ ਮਿਲਾਉਣਾ ਹੈ ਇਸ ਤਰ੍ਹਾਂ ਜੀ। ਇੱਥੋਂ ਗਲਾਈ ਦੇਣੀ ਹੈ ਇਸ ਤਰ੍ਹਾਂ, ਤਿੱਖਾ ਨਹੀਂ ਰੱਖਣਾ ਇੱਥੋਂ। ਇੱਥੋਂ ਗਲਾਈ ਦੇਣ ਤੋਂ ਬਾਅਦ ਆਪਾਂ ਇੱਥੇ ਵੀ ਗਲਾਈ ਦੇ ਦੇਣੀ ਹੈ। ਇੱਥੇ ਆ ਕੇ ਹਲਕਾ ਜਿਹਾ ਜਦੋਂ ਆਪਾਂ ਸਿਲਾਈ ਲਾਉਣੇ ਆ ਘਟ ਜਾਂਦਾ, ਉਹਦੇ ਨਾਲ ਆਪਣੀ ਮਤਲਬ ਕਿ Breast ਦਾ ਨਾਪ ਟਾਈਟ ਨਹੀਂ ਹੁੰਦਾ ਹੈਗਾ। ਹੁਣ ਆਪਾਂ ਪਾਉਣੀਆਂ ਨੇ ਜੀ ਪਲੇਟਸ। ਪਲੇਟਸ ਪਾਵਾਂਗੇ ਆਪਾਂ ਬਾਰਾਂ ਇੰਚ ਤੇ ਡਾਊਨ ਕਰਨਾ ਇੱਥੋਂ ਬਾਰਾਂ ਇੰਚ। ਬਣਨ ਤੋਂ ਬਾਅਦ ਪਲੇਟਸ ਆਪਣੀਆਂ ਗਿਆਰਾਂ ਇੰਚ ਤਿਆਰ ਰਹਿ ਜਾਣਗੀਆਂ, ਗਿਆਰਾਂ ਸਾਢੇ ਗਿਆਰਾਂ ਇੰਚ ਇਹਨਾਂ ਨੇ ਤਿਆਰ ਰਹਿ ਜਾਣਾ। ਤੇ ਨੀਚੇ ਨੂੰ ਜਿਹੜੀ ਇਹਨਾਂ ਦੀ ਲੈਂਥ ਆ ਉਹ ਰੱਖਣੀ ਆ ਆਪਾਂ ਸੱਤ ਇੰਚ। ਇਹਨਾਂ ਦੀ ਚੌੜਾਈ ਰੱਖਣੀ ਆ ਸਾਢੇ ਤਿੰਨ ਇੰਚ। ਲਓ ਜੀ, ਸਾਢੇ ਤਿੰਨ ਇੰਚ ਹੋ ਗਈ ਆਪਣੀ ਪਲੇਟਸ ਦੀ ਚੌੜਾਈ। ਜਿਹੜੀ ਵੀ ਆਪਾਂ ਮਾਰਕਿੰਗ ਕਰਦੇ ਹੁੰਨੇ ਆ, ਇਹਨਾਂ ਨੂੰ ਸਾਰੀ ਨੂੰ ਆਪਾਂ ਜੀ ਸਕੇਲ ਦੀ ਹੈਲਪ ਨਾਲ ਹੀ ਆਪਸ ਵਿੱਚ ਮਿਲਾਉਣਾ, ਫਿਰ ਕਦੇ ਵੀ ਆਪਣੀ ਕਿਸੇ ਵੀ ਚੀਜ਼ 'ਚ ਵਾਧ ਘਾਟ ਨਹੀਂ ਹੁੰਦੀ। ਹੁਣ ਆਪਾਂ ਪਾਉਣੀਆਂ ਨੇ ਸਾਈਡ ਵਾਲੀਆਂ ਪਲੇਟਾਂ। ਇੱਥੇ ਇੰਚੀ ਟੇਪ ਰੱਖੋ ਤੇ ਇੱਥੇ ਰੱਖੋ, ਇੱਥੇ ਨਹੀਂ ਰੱਖਣਾ। ਇਹ ਇਸ ਤਰ੍ਹਾਂ ਇਹਨਾਂ ਨੂੰ ਇਸ ਤਰ੍ਹਾਂ ਲਾਈਨ ਬਣਾ ਦਿਓ। ਲਾਈਨ ਇੱਥੇ ਦੋ ਇੰਚ ਦਾ ਪਾਉਣਾ, ਇੱਥੇ ਆਪਾਂ ਫਰਕ ਲਾ ਲਓ ਜੀ। ਆਹ ਹੋ ਗਈ ਆਪਣੀ ਆਹ ਵਾਲੀ ਸਾਈਡ ਵਾਲੀ ਪਲੇਟ। ਹੁਣ ਆਪਣੀ ਰਹਿ ਗਈ ਆਹ ਵਾਲੀ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹ ਦੋਵੇਂ ਪੁਆਇੰਟਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਦੋ ਇੰਚ ਦਾ ਹੀ ਫਰਕ ਜੀ ਆਪਾਂ ਇੱਥੇ ਪਾ ਦੇਣਾ। ਹੁਣ ਤੁਹਾਨੂੰ ਆਪਾਂ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ।
ਆ ਦੇਖੋ ਜੀ, ਆ ਹੋ ਗਈ ਆਪਣੀ ਕਟਿੰਗ। ਆਹ ਵਾਲੀ ਕਾਟ ਆਪਾਂ ਜ਼ਰੂਰ ਪਾਉਣੀ ਚਾਹੀਦੀ ਹੈ। ਇਹ ਕਾਟ ਪਾਉਣ ਦੇ ਨਾਲ ਕਦੇ ਵੀ ਆਪਣੇ ਮੋਢੇ ਨਹੀਂ ਡਿੱਗਦੇ। ਹੁਣ ਦੇਖੋ ਜੀ, ਆਪਾਂ ਨਾ ਪਿਛਲਾ ਪੱਲਾ ਕੱਢ ਲੈਣਾ ਇਹ ਚੋਂ। ਆ ਦੇਖੋ, ਇਹ ਇਸ ਤਰ੍ਹਾਂ ਕੱਢ ਕੇ ਰੱਖ ਲੈਣਾ ਤੇ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ। ਜਿੱਦਾਂ ਆਪਣੀ ਜਿਹੜੀ ਸਿਲਾਈ ਸੀ, ਹੁਣ ਆਹ ਵਾਲੀ ਜਗ੍ਹਾ 'ਚੋਂ ਦੇਖੋ ਆਪਣਾ ਕੱਪੜਾ ਕੱਟਿਆ ਗਿਆ। ਤੁਸੀਂ ਕੀ ਕਰਨਾ, ਸੂਟ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨੇ ਜਾਂ ਜਿਨ੍ਹਾਂ ਨੂੰ ਲਾਇਨਿੰਗ ਵਾਲੇ ਸੂਟ ਦੀ ਸਟਿਚਿੰਗ ਕਰਨ 'ਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਨਾ ਉਸ ਮਤਲਬ ਕਿ ਕਟਿੰਗ ਕਰਨ ਤੋਂ ਬਾਅਦ ਆਹ ਵਾਲੀ ਜਗ੍ਹਾ 'ਚ ਤੇ ਆਹ ਵਾਲੀ ਜਗ੍ਹਾ 'ਚ ਵੀ ਸਿਲਾਈ ਲਾ ਸਕਦੇ ਨੇ। ਫਿਰ ਆਪਾਂ ਨੂੰ ਸੂਟ ਦੀ ਸਟਿਚਿੰਗ ਕਰਨ 'ਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਲਓ ਜੀ, ਆਹ ਆਪਣੀ ਦੇਖੋ ਜੀ ਕਾਟ ਪਈ ਹੈਗੀ ਇੰਨੀ ਡੂੰਗੀ। ਆਹ ਵਾਲੀ ਕਾਟ ਪਾਉਣ ਦੇ ਨਾਲ, ਇੱਕ ਇੰਚ ਦੀ ਡੂੰਘਾਈ ਦੇਣ ਦੇ ਨਾਲ ਕਦੇ ਵੀ ਜਿਹੜਾ ਆਪਣਾ ਫਰੰਟ ਵਾਲਾ ਗਲਾ ਉਹ ਪਿੱਛੇ ਨਹੀਂ ਜਾਂਦਾ ਹੈਗਾ। ਹੁਣ ਆਪਾਂ ਕੀ ਕਰਨਾ, ਆਪਣੇ ਦੇਖੋ ਆ ਮਾਰਕਿੰਗ ਤਾਂ ਇੱਕ ਪਾਸੇ ਆ ਗਈ, ਆਪਾਂ ਦੂਸਰੇ ਪਾਸੇ ਕਿਵੇਂ ਲੈ ਕੇ ਜਾਣੀ ਆ, ਇਹ ਐਦਾਂ ਰੱਖ ਲੈਣਾ ਆਪਾਂ ਆਪਣੇ ਪੱਲਿਆਂ ਨੂੰ ਐਦਾਂ ਰੱਖ ਕੇ। ਦੇਖੋ ਜੀ, ਆਪਾਂ ਹੱਥਾਂ ਦੇ ਨਾਲ ਪ੍ਰੈਸ ਕਰ ਲੈਣਾ ਇਸ ਤਰ੍ਹਾਂ, ਤੇ ਇੱਥੇ ਆਪਾਂ ਜ਼ਰੂਰ ਨਿਸ਼ਾਨ ਲਾਉਣਾ। ਫਿਰ ਇਹ ਨਹੀਂ ਹੁੰਦਾ ਵੀ ਇੱਕ ਪਾਸਿਓਂ ਚਾਕ ਕੋਲੋਂ ਆਪਣੀ ਹਿੱਪ ਦਾ ਨਿਸ਼ਾਨ ਉੱਪਰ ਹੋ ਜਾਂਦਾ, ਇੱਕ ਨੀਚੇ। ਆਹ ਦੇਖੋ ਜੀ, ਸਾਰੀ ਮਾਰਕਿੰਗ ਆਪਣੀ ਇੱਧਰ ਆ ਗਈ, ਆਪਾਂ ਇਹਨੂੰ ਚਾਕ ਦੇ ਨਾਲ ਡਾਰਕ ਕਰ ਲੈਣਾ। ਆਹ ਦੇਖੋ ਜੀ, ਹੁਣ ਆਪਾਂ ਕਰਾਂਗੇ ਪਿਛਲੇ ਪੱਲੇ ਦੀ। ਆਪਾਂ ਸਭ ਤੋਂ ਪਹਿਲਾਂ ਗਲੇ ਦੀ ਕਟਿੰਗ ਕਰਨੀ ਆ। ਗਲੇ ਦੀ ਕਟਿੰਗ ਕਰਨ ਦੇ ਲਈ ਆਪਾਂ ਦੇਖੋ ਇਸ ਤਰ੍ਹਾਂ ਆਪਣੇ ਪੱਲਿਆਂ ਨੂੰ ਰੱਖ ਲੈਣਾ ਸੈੱਟ ਕਰਕੇ, ਤੇ ਇਹਦੀ ਜਿਹੜੀ ਚੜਾਈ ਆ, ਚੜਾਈ ਰੱਖਣੀ ਆ ਆਪਾਂ ਸਵਾ ਦੋ ਇੰਚ, ਠੀਕ ਹੈ ਜੀ, ਸਵਾ ਦੋ ਇੰਚ ਚੜਾਈ ਰੱਖਣੀ ਆ। ਨੀਚੇ ਨੂੰ ਆਪਾਂ ਜਿਹੜਾ ਨੈਕ ਆ ਇਹ ਰੱਖਣਾ ਸਾਢੇ ਪੰਜ ਇੰਚ, ਸਾਢੇ ਪੰਜ ਇੰਚ, ਤੇ ਜਿੰਨਾ ਆਪਾਂ ਸਵਾ ਦੋ ਸੀ ਉਰੇ ਵੀ ਸਵਾ ਦੋ ਹੀ ਆ, ਤੇ ਇਸ ਤਰ੍ਹਾਂ ਪਾ ਦੇਣੀ ਆ ਜੀ ਆਪਾਂ ਗਲਾਈ। ਆ ਲਓ ਜੀ, ਹੁਣ ਆਪਾਂ ਪਾਵਾਂਗੇ ਪਲੇਟਸ। ਦੇਖੋ, ਜਿਵੇਂ ਆਪਾਂ ਫਰੰਟ ਵਾਲੀਆਂ ਪਾਈਆਂ ਸੀ ਬਿਲਕੁਲ ਉਦਾਂ ਹੀ ਆਪਾਂ ਇੱਥੇ ਨਿਸ਼ਾਨ ਲਾਉਣਾ ਬਾਰਾਂ ਇੰਚ ਤੇ, ਤੇ ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਆ ਆਪਾਂ ਡੇਢ ਇੰਚ ਜ਼ਿਆਦਾ। ਫਰੰਟ ਵਾਲੀਆਂ ਸੱਤ ਇੰਚ ਸੀ, ਇਹ ਆਪਾਂ ਸਾਢੇ ਅੱਠ ਤੇ ਕਰਾਂਗੇ। ਇਹ ਜ਼ਿਆਦਾ ਲੰਬੀਆਂ ਆਪਾਂ ਡੇਢ ਇੰਚ ਲੰਬੀਆਂ ਤਾਂ ਕੱਟੀਆਂ ਨੇ, ਤਾਂ ਨਿਸ਼ਾਨ ਲਾਇਆ, ਕਿਉਂਕਿ ਨਾ ਕਈ ਵਾਰੀ ਆਪਣੇ ਪਿਛਲੇ ਪੱਲੇ ਤੇ ਹਿੱਪ ਕੋਲੇ, ਹਿੱਪ ਤੇ ਕਮਰ ਦੇ ਨਾ ਸੈਂਟਰ 'ਚ ਝੋਲ ਪੈਂਦਾ ਹੁੰਦਾ, ਜਿੱਦਾਂ ਕੱਪੜਾ ਬਾਹਰ ਨੂੰ ਉੱਭਰਦਾ ਹੁੰਦਾ, ਫਿਰ ਉਹਦੇ ਨਾਲ ਆਪਣੇ ਜਿਹੜੇ ਪਿੱਛੇ ਜਿਹੜੀ ਫਿਟਿੰਗ ਆ ਗਈ ਕਮਰ ਤੇ ਹਿੱਪ ਦੇ ਸੈਂਟਰ 'ਚੋਂ ਬਿਲਕੁਲ ਪ੍ਰੋਪਰ ਆਉਂਦੀ ਆ। ਦੇਖੋ ਜੀ, ਆ ਹੋ ਗਈ ਆਪਣੀ ਕੁੜਤੀ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਆ ਦੇਖੋ ਆਪਣੀਆਂ ਬਾਹਾਂ ਤੇ ਹੋਇਆ ਹੋਇਆ ਵਰਕ।
ਜਿੰਨੀਆਂ ਆਪਣੀਆਂ ਬਾਹਾਂ ਰੈਡੀ ਨੇ, ਆਪਾਂ ਉੱਪਰ ਨੂੰ ਕੱਪੜਾ ਉਨਾ ਹੀ ਰੱਖਣਾਗਾ, ਕਿਉਂਕਿ ਨੀਚੇ ਆ ਕੱਟ ਵਰਕ ਦਾ ਕੰਮ ਹੋਇਆ ਹੋਇਆ। ਆਪਾਂ ਐਸੇ ਤਰ੍ਹਾਂ ਹੀ ਜਿਹੜੇ ਕੱਟ ਨੇ, ਇਹ ਆਪਾਂ ਕੱਟ ਵਰਕ ਵਾਲੇ ਆਪਣੇ ਕੱਟ ਨੇ, ਐਸੇ ਤਰ੍ਹਾਂ ਹੀ ਆਪਾਂ ਕਟਿੰਗ ਕਰਕੇ ਰੈਡੀ ਕਰ ਲੈਣੇ ਨੇ। ਇਹ ਬਿਲਕੁਲ ਦੇਖੋ, ਜਿਹੜੇ ਕਢਾਈ ਵਾਲੀ ਬਾਂਹ ਹੁੰਦੀ ਆ ਵਰਕ ਵਾਲੀ, ਉਹ ਮਿਲਾ ਕੇ ਰੱਖਣੀ ਚਾਹੀਦੀ ਆ ਵੀ ਆਪਣੀ ਕੋਈ ਬਣਨ ਤੋਂ ਬਾਅਦ ਇਹ ਨਾ ਹੋਵੇ ਵੀ ਇੱਕ ਬਾਂਹ ਦੀ ਕਢਾਈ ਉੱਪਰ ਆ, ਇੱਕ ਨੀਚੇ ਆ। ਦੇਖੋ ਇਹਨਾਂ ਦੀਆਂ ਬਾਹਾਂ ਨੇ, ਦੇਖੋ ਜੀ ਸਤਾਰਾਂ ਇੰਚ ਤਿਆਰ, ਸਤਾਰਾਂ ਇੰਚ ਬਾਹਾਂ ਤਿਆਰ ਨੇ। ਠੀਕ ਹੈ ਜੀ, ਆਪਾਂ ਸਾਢੇ ਅਠਾਰਾਂ ਇੰਚ ਤੇ ਕਟਿੰਗ ਕਰਨੀ ਆ। ਉੱਪਰ ਕਾਟ ਕੂਟ ਪੈਣ ਤੋਂ ਬਾਅਦ ਆਪਣੀਆਂ ਜਿਹੜੀਆਂ ਬਾਹਾਂ ਨੇ ਫਿਰ ਉਹ ਸਤਾਰਾਂ ਹੀ ਰਹਿ ਜਾਣਗੀਆਂ। ਜੇ ਤੁਸੀਂ ਨੀਚੇ ਤਰਪਾਈ ਵਾਸਤੇ ਰੱਖਣਾ ਹੁੰਦਾ, ਫਿਰ ਤੁਸੀਂ ਤਿੰਨ ਇੰਚ ਐਕਸਟਰਾ ਰੱਖਿਆ ਕਰੋ ਜੀ, ਇੱਕ ਇੰਚ ਉੱਪਰ ਕਾਟਾਂ ਵਾਸਤੇ ਤੇ ਦੋ ਇੰਚ ਨੀਚੇ ਫੋਲਡ ਕਰਨ ਵਾਸਤੇ। ਹੁਣ ਆਪਾਂ ਜਦੋਂ ਨਾ ਮੇਰੀਆਂ ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਇੱਕ ਕਾਟ ਅੱਗੇ ਚਲੀ ਜਾਂਦੀ ਹੈ, ਇੱਕ ਪਿੱਛੇ, ਉਹਦੇ ਲਈ ਆਪਾਂ ਬਾਹਾਂ ਦਾ ਕੱਪੜਾ ਕਿੱਦਾਂ ਰੱਖਣਾ। ਦੇਖੋ ਮੇਰਾ ਇਦਾਂ ਰੱਖਿਆ ਹੋਇਆ ਸੀ, ਜੇ ਮੈਂ ਇਦਾਂ ਹੀ ਆਹ ਸਿੱਧਾ ਪਾਸਾ, ਆਹ ਉਲਟ ਪਾਸਾ ਇਦਾਂ ਹੀ ਰੱਖ ਕੇ ਮੈਂ ਫੋਲਡ ਕਰਕੇ ਕਟਿੰਗ ਕਰੂੰ ਤਾਂ ਮੇਰੀਆਂ ਕਾਟਾਂ ਮਤਲਬ ਇੱਕ ਅੱਗੇ ਇੱਕ ਪਿੱਛੇ ਆ ਜਾਣੀ ਆ। ਆਪਾਂ ਦੇਖੋ ਆਹ ਕਢਾਈ ਦੇ ਨਾਲ, ਚਾਹੇ ਕਢਾਈ ਆ, ਚਾਹੇ ਪ੍ਰਿੰਟ ਆ, ਚਾਹੇ ਸਿੱਧਾ ਕੱਪੜਾ, ਐਦਾਂ ਮਿਲਾ ਲੈਣਾ। ਪਲੇਨ ਕੱਪੜਾ ਕੰਨੀ ਨਾਲ ਕੰਨੀ ਮਿਲਾ ਲਓ, ਆ ਵਰਕ ਆ ਵਰਕ ਨਾਲ ਵਰਕ ਮਿਲਾ ਕੇ ਇਸ ਤਰ੍ਹਾਂ ਰੱਖਣਾ ਆਪਾਂ ਕੱਪੜਾ। ਫਿਰ ਕਦੇ ਵੀ ਜਿਹੜੀਆਂ ਆਪਣੀਆਂ ਕਾਟਾਂ ਨੇ, ਆ ਦੇਖੋ ਜੀ ਆਪਾਂ ਕਢਾਈ ਨਾਲ ਕਢਾਈ ਮਿਲਾ ਲਈ। ਉਹ ਕਢਾਈ ਨਾਲ ਕਢਾਈ ਮਿਲਾਉਣ ਕਰਕੇ ਜਿਹੜੀ ਦੇਖੋ ਆ ਵਾਧ ਘਾਟ ਆ, ਇਹ ਦੇਖੋ ਉੱਪਰ ਜਾਂ ਨੀਚੇ ਰਹੇਗੀ। ਹੁਣ ਆਪਾਂ ਇਹਦੀ ਕਟਿੰਗ ਕਿੱਦਾਂ ਕਰਨੀ ਹੈ? ਜਿਹੜੀ ਇਹਦੀ ਬਾਹਾਂ ਦੀ ਲਾਇਨਿੰਗ ਆ, ਕਟਿੰਗ ਕਰਨ ਤੋਂ ਬਾਅਦ, ਕਾਟਾਂ ਪਾਉਣ ਤੋਂ ਬਾਅਦ ਜਿੱਦਾਂ ਆਪਾਂ ਉੱਪਰ ਧਰ ਕੇ ਕਮੀਜ਼ ਦੇ ਨਾਲ ਲਾਇਨਿੰਗ ਜੋੜੀ ਸੀ, ਉਸ ਤਰ੍ਹਾਂ ਜੀ ਆਪਾਂ ਜੋੜ ਲੈਣੀ ਆ। ਇਹ ਇੰਨਾ ਹਿੱਸਾ ਤਾਂ ਦੇਖੋ ਆਪਣਾ ਸਿਲਾਈ 'ਚ ਆ ਜਾਣਾ ਤੇ ਆਪਾਂ ਇਹਨੂੰ ਇਸ ਤਰ੍ਹਾਂ ਨਾਪ ਲੈਣਾ। ਐਦਾਂ ਇੰਚੀ ਟੇਪ ਨੂੰ ਗੋਲ-ਗੋਲ ਘੁਮਾ ਲੈਣਾ ਆਪਾਂ। ਦੇਖੋ ਆਪਣਾ ਮੋਢਾ ਹੈਗਾ ਉੱਨੀ ਇੰਚ, ਸੌਰੀ ਨੌਂ ਇੰਚ ਤਿਆਰ, ਉੱਨੀ Breast ਵਾਲਿਆਂ ਦਾ ਮੋਢਾ ਨੌਂ ਇੰਚ ਰੈਡੀ ਹੁੰਦਾ ਜੀ। ਨੌਂ ਇੰਚ ਮੋਢਾ ਰੈਡੀ ਆ। ਦੇਖੋ ਆਪਣਾ ਕੱਪੜਾ ਪੂਰਾ ਪੂਰਾ ਹੈਗਾ। ਠੀਕ ਹੈ ਜੀ, ਆਪਾਂ ਜਿੰਨਾ ਆਪਣਾ ਮੋਢਾ ਰੈਡੀ ਆ ਉਦੋਂ ਆਪਾਂ ਅੱਧਾ ਇੰਚ ਘਟਾ ਕੇ ਲੈਣਾ ਹੁੰਦਾ। ਆਪਾਂ ਇੱਥੇ ਸਾਢੇ ਅੱਠ ਇੰਚ ਤੇ ਮਾਰਕ ਕਰਨਾ। ਆਹ ਵਾਲਾ ਜਿਹੜਾ ਐਕਸਟਰਾ ਕੱਪੜਾ ਚਾਹੇ ਤੁਸੀਂ ਪਹਿਲਾਂ ਕਟਿੰਗ ਕਰ ਦਿਓ ਇਹਦੀ, ਚਾਹੇ ਜੀ ਕਰ ਲਓ ਬਾਅਦ ਵਿੱਚ, ਕਿਉਂਕਿ ਇਹਨੇ ਕਾਟਾਂ ਦੇ ਵਿੱਚ ਹੀ ਨਿਕਲ ਜਾਣਾ ਹੁੰਦਾ ਗਾ। ਤੇ ਨੀਚੇ ਨੂੰ ਆਪਾਂ ਡਾਊਨ ਕਰਨਾਗਾ ਤਿੰਨ ਇੰਚ ਹਰ ਇੱਕ ਸਾਈਜ਼ 'ਚ, ਚਾਹੇ ਕੋਈ ਹੈਵੀ ਸਾਈਜ਼ ਆ ਚਾਹੇ ਕੋਈ ਨਾਰਮਲ ਸਾਈਜ਼ ਆ, ਬੱਚਿਆਂ ਦੇ ਸੂਟਾਂ ਨੂੰ ਛੱਡ ਕੇ। ਤੇ ਉੱਪਰੋਂ ਆਪਾਂ ਜਿਹੜੀ ਗਲਾਈ ਪਾਉਣੀ ਆ ਉਹਦੇ ਲਈ ਆਪਾਂ ਨਿਸ਼ਾਨ ਲਾਉਣਾ ਢਾਈ ਇੰਚ ਤੇ।
ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ, ਇਹ ਇਸ ਤਰ੍ਹਾਂ। ਇਹ ਦੇਖੋ, ਲਾਈਨ ਬਣਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਹਾਫ, ਇਹ ਐਦਾਂ। ਹਾਫ ਕਰਨ ਤੋਂ ਬਾਅਦ ਦੇਖੋ, ਆਪਾਂ ਬਾਂਹ 'ਚ ਕਾਟ ਪਾਈ ਸੀ ਫਰੰਟ ਵਾਲੀ 'ਚ ਇੱਕ ਇੰਚ ਦੀ, ਆਪਾਂ ਇੱਕ ਇੰਚ ਦੀ ਕਾਟ ਹੀ ਗਲਾਈ ਇੱਥੇ ਪਾਉਣੀ ਆ, ਅੱਧਾ ਇੰਚ ਇੱਧਰ ਤੇ ਅੱਧਾ ਇੱਧਰ, ਇਹ ਇੱਕ ਹੋ ਗਿਆ ਜੀ। ਹੁਣ ਆਪਾਂ ਗਲਾਈ ਪਾਉਣੀ ਆ, ਇੱਥੋਂ ਐਦਾਂ ਨਹੀਂ ਲੈ ਕੇ ਜਾਣੀ, ਇੱਥੋਂ ਤਾਂ ਆਪਾਂ ਗਲਾਈ ਸਿੱਧੀ ਜਿਹੀ ਲੈ ਕੇ ਜਾਣੀ ਆ, ਫਿਰ ਆਪਾਂ ਨੂੰ ਸਿਲਾਈ ਲਾਉਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਆ ਲਓ ਜੀ, ਆ ਆਪਾਂ ਗਲਾਈ ਸਿਰੇ ਤੱਕ ਪਾਉਣੀ ਹੈ, ਸਿਰਫ ਇੱਕ ਆਪਾਂ ਨਿਸ਼ਾਨ ਲਾਇਆ ਹੁੰਦਾ ਵੀ ਆਪਣੀ ਗਲਾਈ ਸਹੀ ਜਗ੍ਹਾ ਤੋਂ ਪਵੇ। ਹੁਣ ਆਪਾਂ ਜੀ ਫਰੰਟ ਵਾਲੀ ਪਾ ਦੇਣੀ ਹੈ ਇਸੇ ਤਰ੍ਹਾਂ ਹੀ। ਆ ਲਓ ਜੀ, ਇਸ ਤਰ੍ਹਾਂ ਜੀ ਆਪਣੀ ਬਾਂਹ ਦੀਆਂ ਪੈ ਜਾਂਦੀਆਂ ਨੇ ਕਾਟਾਂ। ਹੁਣ ਆਪਾਂ ਜਦੋਂ ਫਰੰਟ ਵਾਲੀ ਕਾਟ ਪਾਉਣੀ ਆ, ਦੇਖੋ ਆਪਾਂ ਦੋ ਪੱਲੇ ਨੀਚੇ ਛੱਡ ਤੇ ਦੋ ਚੱਕ ਲੈਣੇ ਆ, ਇਹ ਦੋ ਚ ਪਾਉਣੀ ਆ। ਇਹ ਕਾਟ ਆਪਾਂ ਜਿਹੜੀ ਦੋ ਪੱਲਿਆਂ ਚ ਪਾਈ ਹੈ, ਇਹ ਦੋ ਇਹ ਬਾਹਾਂ ਦੇ ਫਰੰਟ ਵਾਲੇ ਪਾਸੇ ਹੀ ਆਊ ਜੀ। ਸਿੱਧੇ ਕੱਪੜੇ ਦੇ ਦੋਵੇਂ ਪਾਸੇ ਮਿਲਾ ਕੇ ਜਦੋਂ ਆਪਾਂ ਕਟਿੰਗ ਕਰਾਂਗੇ ਨਾ, ਫਿਰ ਇਹ ਸਿੱਧੇ ਪਾਸੇ ਹੀ ਆਊਗੀ। ਇਹ ਕਾਟ ਵੀ ਦੇਖੋ ਜੀ ਆਪਾਂ ਇਦਾਂ ਸਿਰੇ ਤੱਕ ਹੀ ਪਾਉਣੀ ਆ ਇਸ ਤਰ੍ਹਾਂ। ਆਹ ਲਓ ਜੀ, ਆਹ ਹੋ ਗਈ ਆਪਣੀ ਬਾਹਾਂ ਦੀ ਕਾਟ। ਤੇ ਜਿਹੜਾ ਆਪਣਾ ਐਕਸਟਰਾ ਕੱਪੜਾ ਇਹਦੀ ਕਰ ਦੇਣੀ ਆ, ਦੇਖੋ ਜੀ ਆਪਾਂ ਇਸ ਤਰ੍ਹਾਂ ਕਟਿੰਗ। ਜਿੰਨੀ ਤੁਸੀਂ ਬਾਂਹ ਦੀ ਮੂਹਰੀ ਰੱਖਣੀ ਆ ਉਨੀ ਰੱਖ ਕੇ ਬਾਕੀ ਕੱਪੜੇ ਦੀ ਕਰ ਦੇਣੀ ਆ ਤੁਸੀਂ ਕਟਿੰਗ। ਆ ਦੇਖੋ ਜੀ, ਆ ਹੋ ਗਈ ਆਪਣੀ ਬਾਹਾਂ ਦੀ ਕਟਿੰਗ, ਆ ਹੋ ਗਈ ਆਪਣੀ ਕੁੜਤੀ ਦੀ ਕਟਿੰਗ। ਜਿਹੜੀ ਤੁਸੀਂ ਬਾਂਹ ਤੇ ਲਾਇਨਿੰਗ ਅਟੈਚ ਕਰਨੀ ਆ, ਲਾਇਨਿੰਗ ਦੇ ਉੱਪਰ ਲਾਇਨਿੰਗ ਜੇ ਘੱਟ ਆ ਤਾਂ ਉਹਦੇ ਵਿੱਚ ਜੋੜ ਪਾ ਲਓ। ਜੋੜ ਪਾਉਣ ਤੋਂ ਬਾਅਦ ਇਸ ਤਰ੍ਹਾਂ ਜੀ ਉੱਪਰ ਬਾਂਹ ਰੱਖ ਲਓ। ਬਾਂਹ ਰੱਖਣ ਤੋਂ ਬਾਅਦ ਉਹਦੇ ਉੱਪਰ ਦੇਖੋ ਜੀ ਇਸ ਤਰ੍ਹਾਂ ਸਿਲਾਈ ਲਗਾ ਲਓ। ਸਿਲਾਈ ਲਗਾਉਣ ਤੋਂ ਬਾਅਦ ਤੁਹਾਡੀਆਂ ਬਾਹਾਂ ਲਾਇਨਿੰਗ ਦੇ ਨਾਲ ਅਟੈਚ ਹੋ ਜਾਣਗੀਆਂ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਲਾਇਨਿੰਗ ਵਾਲੀ ਕੁੜਤੀ ਦੀ ਕਟਿੰਗ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।